ਸਤਿ ਸ੍ਰੀ ਅਕਾਲ ਜੀ, ਮੈਂ ਮਨਜਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Punjab 78 TV।
Rotary club Banga ਦੇ ਪ੍ਰਧਾਨ ਸਰਦਾਰ ਸ਼ਮਿੰਦਰ ਸਿੰਘ ਗਰਚਾ, ਉਹਨਾਂ ਦੇ ਨਾਲ ਆਏ ਹੋਏ ਸਾਰੇ ਹੀ ਸਹਿਯੋਗੀਆਂ ਤੇ ਪਰਿਵਾਰਕ ਮੈਂਬਰਾਂ ਦਾ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਕੂਲ ਪਹੁੰਚਣ ਤੇ ਜੀ ਆਇਆਂ ਆਖਦੀ ਹਾਂ, ਕਿਉਂਕਿ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਹੈ, ਮੇਰੇ ਹੁੰਦਿਆਂ, ਮੈਨੂੰ ਨਹੀਂ ਪਤਾ ਪਹਿਲਾਂ ਇੱਥੇ ਸਕੂਲ ਆਏ ਜਾਂ ਨਹੀਂ ਆਏ, ਮੇਰੇ ਹੁੰਦਿਆਂ ਸਕੂਲ ਵਿੱਚ ਪਹਿਲੀ ਵਾਰੀ ਆਏ ਆ। ਸਾਰਿਆਂ ਨੂੰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਆਖਦੀ ਹਾਂ ਤੇ ਅੰਕਲ ਜੀ ਹੁਣਾਂ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਹਮੇਸ਼ਾ ਹੀ ਸਾਡੇ ਸਕੂਲ ਲਈ ਲਗਾਤਾਰ ਯਤਨ, ਮੈਨੂੰ ਨਹੀਂ ਲੱਗਦਾ ਕਿ ਉਹ ਓਨਾ ਟਾਈਮ ਪਰਿਵਾਰ ਨੂੰ ਨਹੀਂ ਦਿੰਦੇ ਹੋਣੇ ਓਨਾ ਟਾਈਮ ਜਿੰਨਾ ਸਕੂਲਾਂ ਲਈ ਦਿੰਦੇ ਆ ਜਾਂ ਹੋਰ ਸਮਾਜਿਕ ਕੰਮਾਂ ਲਈ ਦਿੰਦੇ ਆ। ਉਹ ਹਮੇਸ਼ਾ ਹੀ ਸਕੂਲ ਆ ਕੇ ਪੁੱਛਦੇ ਆ ਕਿ ਕਿਸੇ ਚੀਜ਼ ਦੀ ਲੋੜ ਹੈਗੀ ਆ, ਕੋਈ ਪ੍ਰੋਬਲਮ ਤਾਂ ਨਹੀਂ। ਅਗਰ ਕਿਸੇ ਵੀ ਤਰ੍ਹਾਂ ਦੀ ਸਕੂਲ ਨੂੰ ਪੈਸੇ ਪੱਖੋਂ ਜਾਂ ਹੋਰ ਕੋਈ ਵੀ ਦਿੱਕਤ ਹੁੰਦੀ ਆ, ਹਮੇਸ਼ਾ ਹੀ ਜਿਹੜਾ ਆ ਉਹ ਸਾਡੇ ਜਿਹੜੇ ਸੋਲਿਊਸ਼ਨ ਕਰਨ ਲਈ ਯਤਨਸ਼ੀਲ ਰਹਿੰਦੇ ਆ।
ਅੰਕਲ ਜੀ, ਤੁਹਾਡਾ ਮੈਂ ਮਤਲਬ ਧੰਨਵਾਦ ਕਰ ਨਹੀਂ ਸਕਦੇ ਹੈਗੇ, ਸ਼ਬਦ ਨਹੀਂ ਹੈ ਸਾਡੇ ਕੋਲ ਕਿ ਕਿੱਦਾਂ ਤੁਹਾਡਾ ਧੰਨਵਾਦ ਕਰੀਏ। ਜਿਹੜਾ ਸਾਡਾ ਸਕੂਲ ਬਣਿਆ ਹੋਇਆ ਆ, ਇਹਨਾਂ ਨੇ ਆਪਣੇ ਨਾਲ ਬਹੁਤ ਸਾਰੇ ਹੋਰ ਟੀਮ ਮੈਂਬਰ ਵੀ ਲਏ ਹੋਏ ਆ, ਸਾਰਿਆਂ ਦੇ ਸਹਿਯੋਗ ਨਾਲ ਹੀ ਸਕੂਲ ਬਣਿਆ ਤੇ ਲਗਭਗ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਐਦਾਂ ਦਾ ਕੋਈ ਹੋਰ ਪ੍ਰਾਇਮਰੀ ਸਕੂਲ ਨਹੀਂ ਆ।
ਜਿਸ ਤਰ੍ਹਾਂ ਕਿ ਸਰਕਾਰਾਂ ਵੱਲੋਂ ਵੱਡੇ ਵੱਡੇ ਉਪਰਾਲੇ ਕੀਤੇ ਜਾਂਦੇ ਨੇ ਕਿ ਵਿੱਦਿਆ ਦੇ ਖੇਤਰ ਦੇ ਵਿੱਚ ਵੱਡੇ ਵੱਡੇ ਕੰਮ ਕੀਤੇ ਜਾਣ। ਸਰਕਾਰਾਂ ਵੱਲੋਂ, ਜੇ ਮੈਂ ਪੰਜਾਬ ਸਰਕਾਰ ਦੀ ਗੱਲ ਕਰਾਂ, ਸਕੂਲ ਆਫ ਐਮੀਨੈਂਸ ਬਣਾਏ ਜਾ ਰਹੇ ਨੇ ਔਰ ਵਿੱਦਿਆ ਨੂੰ ਅੱਗੇ ਵਧਾਉਣ ਲਈ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ। ਸਿੱਖਿਆ ਕ੍ਰਾਂਤੀ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਅੱਜ ਅਸੀਂ ਪਹੁੰਚੇ ਹਾਂ ਪਿੰਡ ਸੱਲ ਕਲਾਂ ਵਿਖੇ, ਇੱਥੇ ਦੇ ਪ੍ਰਾਇਮਰੀ ਸਕੂਲ ਵਿਖੇ ਪਹੁੰਚੇ ਹਾਂ। ਜੋ ਉਪਰਾਲੇ NRI ਵੱਲੋਂ ਕੀਤੇ ਜਾ ਰਹੇ ਨੇ, ਜੇ ਮੈਂ ਇਹ ਵੀ ਕਹਿ ਦਾਂ ਕਿ ਸਰਕਾਰਾਂ ਵੀ ਉੱਥੇ ਪਿੱਛੇ ਰਹਿ ਜਾਂਦੀਆਂ ਨੇ। ਔਰ ਜੇ ਇਸ ਸਕੂਲ ਦੇ ਵਿੱਚ ਅਸੀਂ ਪਹੁੰਚੇ ਹਾਂ, ਸਰਕਾਰੀ ਪ੍ਰਾਇਮਰੀ ਸਕੂਲ ਸੱਲ ਕਲਾਂ ਵਿਖੇ, ਜਿੱਥੇ ਦੀ ਜੋ ਵੀ ਨੁਹਾਰ ਅਸੀਂ ਦੇਖ ਰਹੇ ਹਾਂ, ਉਸ ਨੁਹਾਰ ਨੂੰ ਬਦਲਿਆ ਗਿਆ ਹੈ NRI ਵੀਰਾਂ ਵੱਲੋਂ। UK ਦਾ ਇੱਕ ਟਰਸਟ ਹੈ ਜਿਹਦੇ ਮੋਢੀ ਨੇ ਗਰਚਾ ਸਾਹਿਬ ਜੀ, ਔਰ ਗਰਚਾ ਸਾਹਿਬ ਜੀ ਦੇ ਪਰਿਵਾਰ ਵੱਲੋਂ ਇਸ ਸਕੂਲ ਦੀ ਜੋ ਨੁਹਾਰ ਬਦਲੀ ਗਈ ਹੈ, ਔਰ ਇਹਦੇ ਬਾਰੇ ਜਾਣਕਾਰੀ ਦੇਣਗੇ ਰੋਟਰੀ ਕਲੱਬ ਬੰਗਾ ਦੇ ਪ੍ਰਧਾਨ ਦਿਲਬਾਗ ਸਿੰਘ ਬਾਗੀ ਜੀ, ਜੋ ਕਿ ਇੱਥੇ ਪਹੁੰਚੇ ਨੇ ਉਚੇਚੇ ਤੌਰ ਤੇ। ਬਾਗੀ ਜੀ, ਦਿਓਗੇ ਜਾਣਕਾਰੀ?
ਹਾਂਜੀ। ਤੇ ਪਹਿਲਾਂ ਤਾਂ ਜੀ Punjab 78 TV ਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮਨਜਿੰਦਰ ਸਿੰਘ ਜੀ ਤੇ ਉਹਨਾਂ ਦੇ ਸਾਥੀ, ਮੈਂ ਇਹਨਾਂ ਨੂੰ ਵੀ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਆਖਦਾ। ਤੇ ਅੱਜ ਦਾ ਜਿਹੜਾ ਸਮਾਗਮ ਹੈਗਾ, ਅਸੀਂ ਸੇਵਾ ਟਰਸਟ UK ਅਤੇ ਰੋਟਰੀ ਕਲੱਬ ਬੰਗਾ ਗ੍ਰੀਨ ਵੱਲੋਂ ਸਾਂਝੇ ਤੌਰ ਤੇ ਕਰ ਰਹੇ ਹਾਂ। ਇਹ ਸਹਾਇਤਾ ਵੰਡ ਸਮਾਗਮ ਸੀ ਤੇ ਇਸ ਸਕੂਲ ਦੇ ਜਿਹੜੇ ਬੱਚੇ ਆ, ਉਹਨਾਂ ਨੂੰ ਜਿਹੜੀ ਸਟੇਸ਼ਨਰੀ ਤੇ ਡਾਬਰ ਇੰਡੀਆ ਕੰਪਨੀ ਦੇ ਜਿਹੜੇ ਖਾਦ ਪਦਾਰਥ ਜਿਹੜੇ ਆ, ਉਹ ਅੱਜ ਅਸੀਂ ਸਾਰੇ ਸਮੂਹ ਜਿੰਨੇ ਵੀ ਵਿਦਿਆਰਥੀ ਆ, ਉਹਨਾਂ ਨੂੰ ਡਿਸਟਰੀਬਿਊਟ ਕੀਤੇ ਆ। ਤੇ ਇਹਦੇ ਵਿੱਚ ਅੱਜ ਜਿਹੜੀ ਅਹਿਮ ਤੇ ਵਿਸ਼ੇਸ਼ ਗੱਲ ਇਹ ਆ ਵੀ ਅੱਜ ਜਿਹੜਾ ਗਰਚਾ ਸਾਹਿਬ ਦੇ ਪੋਤਰੇ ਆਇਰਨ ਗਰਚਾ ਤੇ ਇਹਨਾਂ ਦੇ ਵੱਡੇ ਭਾਈ ਸਾਹਿਬ ਦਿਲਬਾਗ ਸਿੰਘ ਗਰਚਾ ਦੇ ਪੋਤਰੇ ਅਰਜਨ ਗਰਚਾ, ਡੈਨੀ ਅਰਜਨ ਗਰਚਾ ਦਾ ਜਨਮ ਦਿਨ ਆ। ਤੇ ਉਹ ਜਨਮ ਦਿਨ ਜਿਹੜਾ ਆ ਵੀ ਅੱਜ ਅਸੀਂ ਇਹ ਗੌਰਮੈਂਟ ਪ੍ਰਾਇਮਰੀ ਸਕੂਲ ਸੱਲ ਕਲਾਂ ਦੇ ਬੱਚਿਆਂ ਦੇ ਨਾਲ ਮਨਾਇਆ। ਜਿੱਥੋਂ ਤੱਕ ਗਰਚਾ ਸਾਹਿਬ ਦੀ ਸ਼ਖਸੀਅਤ ਦਾ ਹੈ ਵੀ ਇਹਨਾਂ ਦੀ ਤਾਂ ਜਿਹੜੀ ਖਿੱਚ ਹੈਗੀ ਆ, ਉਹ ਮਤਲਬ ਸਮੁੱਚੇ ਪਿੰਡ ਦੇ ਨਾਲ ਐਡਾ ਕੁ ਲਗਾਅ ਆ ਵੀ ਇਹਨਾਂ ਦੇ ਦਿਲ 'ਚ ਇੱਕੋ ਚਾਹਤ ਰਹਿੰਦੀ ਆ ਵੀ ਸਾਡੇ ਪਿੰਡ ਦਾ ਆਹ ਵੀ ਹੋ ਜਾਵੇ, ਆਹ ਵੀ ਹੋ ਜਾਵੇ। ਜਿਸ ਤਰ੍ਹਾਂ ਸਰਕਾਰੀ ਦਰਬਾਰੇ ਜਦੋਂ ਵੀ ਕਿਤੇ ਮਤਲਬ ਇਹ ਜਾਂਦੇ ਆ ਤੇ ਗੱਲ ਇਹਨਾਂ ਦੀ ਸਿਰਫ ਸੱਲਾਂ ਦੁਆਲੇ ਘੁੰਮਦੀ ਆ ਵੀ ਸੱਲਾਂ ਦਾ ਛੱਪੜ ਦੀ ਸਫਾਈ ਕਰਨ ਵਾਲੀ ਆ, ਸਕੂਲ ਦਾ ਗਰਾਊਂਡ ਦੀ ਚਾਰ ਦੀਵਾਰੀ ਦਾ ਕੰਮ ਰਹਿ ਗਿਆ, ਇੱਥੇ ਪੇਂਟਿੰਗ ਰਹਿ ਗਿਆ, ਇੱਥੇ ਪਾਰਕ ਮੇਨਟੇਨ ਕਰਨੇ ਆ। ਜਾਣੀ ਜਦੋਂ ਵੀ ਕੋਈ ਗੱਲ ਹੁੰਦੀ ਆ, ਕੋਈ ਇਹਨੇ ਆਪਣਾ ਨਿੱਜੀ ਕੋਈ ਮਸਲਾ ਨਹੀਂ ਰੱਖਿਆ। ਹਾਲਾਂਕਿ ਜਦੋਂ ਇਹ ਰਿਸ਼ਤੇ ਜੇ ਨਿਭਦੇ ਆ, ਭਾਵੇਂ ਉਹ ਮਤਲਬ ਇਹ ਆ ਵੀ ਰਾਜਨੀਤਿਕ ਲੋਕ ਆ, ਤੇ ਉਹਨਾਂ ਦੇ ਨਾਲ ਜਦੋਂ ਕੋਈ ਸਾਂਝ ਪੈਂਦੀ ਆ, ਜੋ ਕੋਈ ਕਿਤੇ ਕੋਈ ਇਹਨਾਂ ਦੇ ਪਾਰਟ ਤੋਂ ਕੋਈ ਜ਼ਿੰਮੇਵਾਰੀ ਨਿਭਾਉਂਦੇ ਆ, ਉਹ ਨਿੱਜੀ ਤੌਰ ਤੇ ਨਿਭਾਉਂਦੇ ਆ। ਤੇ ਲੇਕਿਨ ਜਦੋਂ ਕੋਈ ਗੱਲ ਇਹਦੀ ਮਤਲਬ ਇਹ ਆ ਕੋਈ ਡਿਮਾਂਡ ਮੰਗਣੀ ਆ, ਉਹ ਮੰਗਣੀ ਆ ਵੀ ਸਭ ਤੋਂ ਪਹਿਲਾਂ ਜਿਹੜਾ ਪ੍ਰੈਫਰ ਆ ਸੱਲ ਕਲਾਂ ਦਾ, ਮੇਰੇ ਪਿੰਡ ਦੇ ਛੱਪੜ ਦੀ ਸਫਾਈ ਹੋਣੀ ਚਾਹੀਦੀ ਆ, ਮੇਰੇ ਪਿੰਡ ਦੇ ਸਕੂਲ ਦਾ ਹੋਣਾ ਚਾਹੀਦਾ। ਇੰਨੀ ਕੁ ਲਗਨ ਹੈਗੀ ਆ ਭਈ ਮੈਨੂੰ ਇਹ ਦੱਸਦੇ ਸੀ ਵੀ ਜਦੋਂ ਇਹ ਸਰਕਾਰ ਨੇ ਕਹਿ ਦਿੱਤਾ ਵੀ ਇਹ ਬਿਲਡਿੰਗ ਨਕਾਰਾ ਹੋ ਗਈ ਆ, ਸਕੂਲ ਬੰਦ ਕਰ ਦਿਓ, ਵੀ ਇੱਥੇ ਸਕੂਲ ਨਹੀਂ ਚੱਲ ਸਕਦਾ, ਨਹੀਂ ਤਾਂ ਕੋਈ ਬਿਲਡਿੰਗ ਡਿੱਗਣ ਨਾਲ ਕਿਸੇ ਬੱਚੇ ਦਾ ਨੁਕਸਾਨ ਹੋ ਸਕਦਾ। ਉਹ ਜਿਹੜਾ ਚੈਲੰਜ ਸੀ ਇਹਨਾਂ ਨੇ ਐਕਸੈਪਟ ਕੀਤਾ ਵੀ ਨਹੀਂ ਯਾਰ, ਵੀ ਆਪਾਂ ਬਿਲਡਿੰਗ ਨਵੀਂ ਬਣਾ ਦਿੰਦੇ ਹਾਂ। ਉਦੋਂ ਕਿਸੇ ਸਰਕਾਰ ਨੇ ਭਰੋਸਾ ਨਹੀਂ ਦਿੱਤਾ ਔਰ ਕਿਸੇ ਨੇ ਇਹਨਾਂ ਨੇ ਸਲਾਹ ਨਹੀਂ ਕੀਤੀ, ਲੇਕਿਨ ਇਹਨਾਂ ਦੀ ਇਸ ਦਲੇਰੀ ਭਰੇ ਕਦਮ ਨੂੰ ਦੇਖ ਕੇ ਮਤਲਬ ਇਹ ਆ ਵੀ ਪਿੰਡ ਵਾਸੀਆਂ ਨੇ ਵੀ ਮਤਲਬ ਸਹਿਯੋਗ ਦਿੱਤਾ। ਲੇਕਿਨ ਉਹ ਇਸ ਸਕੂਲ ਦੀ ਕੰਸਟਰਕਸ਼ਨ ਦੇ ਵਿੱਚ ਇਹਨੇ ਬਤੌਰ ਲੀਡਰ ਕੰਮ ਕੀਤਾ, ਜਿੱਥੇ ਇਹਨਾਂ ਨੇ ਨਿੱਜੀ ਤੌਰ ਤੇ 30-35 ਲੱਖ ਰੁਪਏ ਖਰਚਿਆ, ਇੱਥੇ ਜਿਹੜੀ ਕਰੋੜ ਤੋਂ ਵੱਧ ਰਾਸ਼ੀ ਲੱਗੀ ਆ, ਪਰ ਉਹਦੇ ਨਾਲ ਜਿਹੜੀ ਇਹਨਾਂ ਦੀ ਅਟੈਚਮੈਂਟ ਸੀ ਵੀ ਇਹਨਾਂ ਨੇ ਦੱਸਦੇ ਸੀ ਵੀ ਜਦੋਂ ਇਸ ਸਕੂਲ ਦੀ ਬਿਲਡਿੰਗ ਦਾ ਨਿਰਮਾਣ ਹੁੰਦਾ ਸੀ ਵੀ ਮੈਂ ਰਾਜ ਮਿਸਤਰੀ ਦੇ ਲੱਗਣ ਤੋਂ ਪਹਿਲਾਂ ਇੱਥੇ ਪਹੁੰਚ ਜਾਂਦਾ ਸੀ। 7, 7:30 ਸਿਆਲਾਂ ਨੂੰ ਮਤਲਬ ਪਹੁੰਚ ਜਾਣਾ ਉਹਨਾਂ ਨੇ, ਦੇਖਣਾ ਵੀ ਕੀ ਕੀਤਾ ਤੇ ਗਾਹਾਂ ਕੀ ਕਰਨ ਵਾਲਾ। ਮੈਂ ਕਹਿੰਦਾ ਵੀ ਕਿਸੇ ਦੇ ਘਰ ਆਪਣੀ ਬਿਲਡਿੰਗ ਬਣਦੀ ਹੋਵੇ, ਉੱਥੇ ਨਹੀਂ ਇੰਨਾ ਬੰਦਾ ਸਮਾਂ ਦੇ ਸਕਦਾ। ਇਹ ਬੜੀ ਮਹਾਰਾਜ ਨੂੰ ਇਹ ਮਤਲਬ ਇਹ ਆ ਵੀ ਇਹਨਾਂ ਤੇ ਬਖਸ਼ਿਸ਼ ਹੈਗੀ ਆ। ਤੇ ਮੈਂ ਤਾਂ ਸਮਝਦਾ ਵੀ ਸੁੱਚਾ ਸੰਸਾਰ ਇਦਾਂ ਦਾ ਗਰਚਾ ਸਾਹਿਬ ਵਰਗਾ ਬਣ ਜਾਵੇ ਤਾਂ ਦੁਨੀਆ ਸਵਰਗ ਬਣ ਸਕਦੀ ਆ। ਜਿਹੜੀ ਆਪੋ ਧਾਪੀ ਵਾਲਾ ਜਿਹੜਾ ਮਸਲਾ ਆ, ਉਹ ਆਪਣੇ ਆਪ ਖਤਮ ਹੋ ਸਕਦਾ। ਤੇ ਅੱਜ ਅਸੀਂ ਨੰਨੇ ਮੁੰਨੇ ਬੱਚਿਆਂ ਨੂੰ ਮਤਲਬ ਇਹ ਆ ਵੀ ਜਿੱਥੇ ਸਟੇਸ਼ਨਰੀ ਦਿੱਤੀ ਆ, ਡਾਬਰ ਇੰਡੀਆ ਕੰਪਨੀ ਦੇ ਇਹ ਮਤਲਬ ਖਾਦ ਪਦਾਰਥ ਜਿਹੜੇ ਇਹਨਾਂ ਦੇ ਹੱਥਾਂ 'ਚ ਹੈਗੇ ਆ, ਉਹ ਦਿੱਤੇ ਨੇ। ਤੇ ਉੱਥੇ ਨਾਲ ਦੀ ਨਾਲ ਸਾਡੀ ਇਹ ਕਮਿਟਮੈਂਟ ਆ ਵੀ ਬੱਚਿਓ, ਤੁਹਾਡਾ ਕੰਮ ਪੜ੍ਹਾਈ ਕਰਨ ਦਾ ਆ ਔਰ ਪੜ੍ਹਾਈ ਦੇ ਪੜ੍ਹਦਿਆਂ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਆ ਤੇ ਉਹ ਸਮੱਸਿਆ ਹੱਲ ਕਰਨ ਲਈ ਗਰਚਾ ਪਰਿਵਾਰ, ਸਾਡਾ ਰੋਟਰੀ ਕਲੱਬ ਬੰਗਾ ਗ੍ਰੀਨ, ਸੇਵਾ ਟਰਸਟ UK, ਉਹ ਜਿਹੜਾ ਹਮੇਸ਼ਾ ਹੀ ਤਤਪਰ ਰਹੂਗਾ।
ਮੈਂ ਸਭ ਤੋਂ ਪਹਿਲਾਂ ਅੱਜ ਗਰਚਾ ਪਰਿਵਾਰ ਨੂੰ ਵਧਾਈ ਦੇਣਾ ਚਾਹੁੰਦਾ ਕਿ ਉਹ ਅੱਜ ਆਪਣੇ ਪੋਤਰੇ ਦਾ ਜਨਮ ਦਿਨ ਇਸ ਸਕੂਲ ਦੇ ਵਿੱਚ ਮਨਾ ਰਹੇ ਆ। ਇਹ ਇੱਕ ਵਿਲੱਖਣ ਪੱਖ ਆ, ਕਿਉਂਕਿ ਲੋਕ ਜਦੋਂ ਵੀ ਆਪਣਾ ਕਿਸੇ ਵੀ ਪਰਿਵਾਰਕ ਮੈਂਬਰ ਦਾ ਕੋਈ ਜਨਮ ਦਿਨ ਮਨਾਉਂਦੇ ਆ, ਉਹ ਰੈਸਟੋਰੈਂਟ ਮਨਾਉਂਦੇ ਆ, ਘਰਾਂ ਦੇ ਵਿੱਚ ਮਨਾਉਂਦੇ ਆ। ਇਹਨਾਂ ਨੇ ਸੋਚਿਆ ਕਿ ਅੱਜ ਆਪਣੇ ਪਿੰਡ ਦੇ ਸਕੂਲ ਦੇ ਬੱਚਿਆਂ ਨਾਲ ਜਾ ਕੇ ਮਨਾਏ ਤੇ ਨਾਲ ਉਹਨਾਂ ਦੀ ਇੱਕ ਮਾਲੀ ਮਦਦ ਵੀ ਕਰ ਰਹੇ ਆ ਤੇ ਨਾਲ ਖਾਣ ਪੀਣ ਦਾ ਸਮਾਨ ਜੋ ਦੇਣਾ ਬਰਥਡੇ ਤੇ ਦਿੰਦੇ ਆ, ਉਹ ਵੀ ਦਿੱਤਾ। ਸਕੂਲ ਦੇ ਵਿੱਚ ਜੋ ਬਰਥਡੇ ਮਨਾਇਆ ਹੈ, ਇਹਨਾਂ ਦੀ ਇੱਕ ਬਹੁਤ ਵਧੀਆ ਸੋਚ ਆ ਕਿ ਬੱਚਿਆਂ ਨਾਲ ਆਪਣੇ ਦਾ ਤੁਸੀਂ ਘਰਾਂ ਦੇ ਵਿੱਚ ਜਿੱਦਾਂ ਵੀ ਜਨਮ ਦਿਨ ਮਨਾਉਂਦੇ ਆ, ਆਪਣਿਆਂ ਨੂੰ ਸੱਦ ਕੇ ਆਪਣਿਆਂ ਨੂੰ ਖਿਲਾਉਂਦੇ ਆ। ਗਰਚਾ ਸਾਹਿਬ ਨੇ ਅੱਜ ਇਹ ਇੱਕ ਪਿਰਤ ਨੂੰ ਤੋੜਦੇ ਹੋਏ ਦੂਸਰੇ ਲੋਕਾਂ ਨੂੰ ਨਾਲ ਜੋੜਿਆ ਵੀ ਮੈਂ ਆਪਣੇ ਪਿੰਡ ਦੇ ਨਾਲ ਜੁੜੇ ਰਹਿਣਾ ਆ ਤੇ ਬੱਚਿਆਂ ਨੂੰ ਵੀ ਨਾਲ ਇਹ ਜਿਹੜੀ ਚੀਜ਼ ਆ ਉਹਨਾਂ ਨੂੰ ਵੀ ਅਹਿਸਾਸ ਕਰਾਉਣਾ ਕਿ ਮੇਰੀ ਖੁਸ਼ੀ ਤੁਹਾਡੀ ਖੁਸ਼ੀ, ਤੁਹਾਡੀ ਖੁਸ਼ੀ ਮੇਰੀ ਖੁਸ਼ੀ ਆ। ਇਸ ਚੀਜ਼ ਨੂੰ ਪੱਖ ਨੂੰ ਲੈਂਦੇ ਹੋਏ ਪਿੰਡ ਦੇ ਨਾਲ ਇਹਨਾਂ ਦਾ ਲਗਾਵ ਆ। ਮੈਂ ਹੁਣ ਸੁਣਿਆ ਬਾਗੀ ਸਾਹਿਬ ਤੋਂ ਕਿ ਪਿੰਡ ਦੇ ਲਈ ਕਿੰਨਾ ਕੰਮ ਕਰਦੇ ਆ। ਮੈਂ ਕਹਿੰਦਾ ਇਹ ਜਿਹੜੀ ਸੋਚ ਆ, ਇਹ ਸਾਨੂੰ ਸਭ ਨੂੰ ਅਪਣਾਉਣੀ ਚਾਹੀਦੀ ਆ। ਜਿੰਨੀ ਵੀ ਆਪਣੀ ਸਮਰੱਥਾ ਆ, ਜਿੰਨੀ ਤੁਸੀਂ ਕਰ ਸਕਦੇ ਹੋ, ਓਨਾ ਕਰੋ ਪਿੰਡ ਦੀ ਭਲਾਈ ਲਈ, ਇਲਾਕੇ ਦੀ ਭਲਾਈ ਲਈ, ਆਲੇ ਦੁਆਲੇ ਦੀ ਭਲਾਈ ਲਈ ਕਰੋਗੇ ਤੇ ਇਹ ਜਿਹੜਾ ਆਪਣਾ ਵਾਤਾਵਰਨ ਹੈ, ਏਰੀਆ, ਇਹ ਆਪਣਾ ਬਹੁਤ ਸੁੰਦਰ ਹੋ ਜਾਊਗਾ, ਸਵਰਗੀ ਬਣੂਗਾ। ਮੈਂ ਸਾਰਿਆਂ ਦਾ, ਰੋਟਰੀ ਕਲੱਬ ਮੈਂਬਰਾਂ ਦਾ ਤੇ ਗਰਚਾ ਪਰਿਵਾਰ ਦੇ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜਿਸ ਤਰ੍ਹਾਂ ਕਿ ਤੁਸੀਂ ਸੁਣਿਆ ਕਿ ਸ਼ਮਿੰਦਰ ਸਿੰਘ ਜੀ ਗਰਚਾ, ਜੋ ਕਿ ਸੇਵਾ ਟਰਸਟ UK ਦੇ ਪ੍ਰਧਾਨ ਨੇ, ਜਿਸ ਤਰ੍ਹਾਂ ਕਿ ਦਿਲਬਾਗ ਸਿੰਘ ਬਾਗੀ ਨੇ ਦੱਸਿਆ ਕਿ ਇਹੀ ਗੁਹਾਰ ਲਗਾਉਂਦੇ ਨੇ ਕਿ ਮੇਰੇ ਪਿੰਡ ਦੀ ਤਰੱਕੀ ਹੋਵੇ, ਮੇਰੇ ਪਿੰਡ ਦੀ ਸਫਾਈ ਹੋਵੇ, ਮੇਰੇ ਪਿੰਡ ਦੇ ਸਕੂਲ ਨੂੰ ਅੱਗੇ ਵਧਾਇਆ ਜਾਵੇ। ਔਰ ਜਿਸ ਤਰ੍ਹਾਂ ਦਾ ਉਪਰਾਲਾ ਸ਼ਮਿੰਦਰ ਸਿੰਘ ਜੀ ਗਰਚਾ ਕਰ ਰਹੇ ਨੇ, ਇੱਕ ਬਹੁਤ ਹੀ ਵੱਡੀ ਉਦਾਹਰਨ ਹੈ ਇਸ ਧਰਤੀ ਵਾਸਤੇ, ਇਸ ਦੇਸ਼ ਵਾਸਤੇ, ਕਿਉਂਕਿ ਜਦੋਂ ਸਾਡੇ ਪਿੰਡਾਂ ਦੇ ਲੋਕ ਵਿਦੇਸ਼ ਚਲੇ ਜਾਂਦੇ ਨੇ, ਆਪਣੇ ਪਿੰਡ ਦੀ ਧਰਤੀ ਨੂੰ ਭੁੱਲ ਜਾਂਦੇ ਨੇ, ਪਰ ਇਹ ਆਪਣੀ ਤੇ ਪਿੰਡ ਦੀ ਧਰਤੀ ਨੂੰ ਬਿਲਕੁਲ ਨਹੀਂ ਭੁੱਲੇ। ਔਰ ਜਿਸ ਤਰ੍ਹਾਂ ਅਸੀਂ ਪਹੁੰਚੇ ਹੋਏ ਇੱਥੇ ਪ੍ਰਾਇਮਰੀ ਸਕੂਲ ਸੱਲ ਕਲਾਂ ਵਿਖੇ, ਜੋ ਕਿ ਸ਼ਮਿੰਦਰ ਸਿੰਘ ਗਰਚਾ ਜੀ ਦਾ ਪਿੰਡ ਹੈ, ਔਰ ਇਸ ਸਕੂਲ ਦੀ ਨੁਹਾਰ ਨੂੰ ਦੇਖ ਕੇ ਬਹੁਤ ਹੀ ਵੱਡੀ ਖੁਸ਼ੀ ਹੋ ਰਹੀ ਹੈ। ਇੱਕ ਸੁਨੇਹਾ ਵੀ ਹੈ ਬਾਕੀ ਪਿੰਡ ਵਾਸੀਆਂ ਨੂੰ, ਬਾਕੀ NRI ਵੀਰਾਂ ਨੂੰ। ਜਿਸ ਤਰ੍ਹਾਂ ਕਿ ਮੈਂ ਦੇਖ ਰਿਹਾ ਔਰ ਇਸ ਸਕੂਲ ਦੀ ਜੋ ਮੈਨੇਜਮੈਂਟ ਹੈ, ਜੇ ਮੈਂ ਗੱਲ ਕਰਾਂ, ਮੈਡਮ ਮੁੱਖ ਅਧਿਆਪਕਾ ਜੀ ਇੱਥੇ ਖੜੇ ਨੇ, ਸੁਨੀਤਾ ਜੀ, ਔਰ ਮੈਨੇਜਮੈਂਟ ਵੀ ਇੰਨੀ ਵਧੀਆ ਹੈ। ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ, ਸਕੂਲਾਂ ਦੇ ਜਿਹੜੇ ਕਮਰੇ ਨੇ, ਕਲਾਸਰੂਮ ਨੇ, ਉਹਨਾਂ ਦੇ ਨਾਮ ਵੀ ਵੱਖ-ਵੱਖ ਸ਼ਹੀਦਾਂ ਦੇ ਨਾਂ ਤੇ, ਦੇਸ਼ ਭਗਤਾਂ ਦੇ ਨਾਂ ਤੇ, ਜਾਂ ਜਿਨ੍ਹਾਂ ਨੇ ਦੇਸ਼ ਲਈ ਕੁਝ ਕੀਤਾ ਹੈ, ਦੇਸ਼ ਦੇ ਨਾਮ ਨੂੰ ਅੱਗੇ ਵਧਾਇਆ, ਉਹਨਾਂ ਦੇ ਨਾਂ ਤੇ ਰੱਖੇ ਨੇ। ਜਿਸ ਤਰ੍ਹਾਂ ਕਿ ਜੇ ਮੈਂ ਦੇਖ ਰਿਹਾ, ਪਹਿਲੇ ਜਿਹੜਾ ਸਕੂਲ ਕਲਾਸਰੂਮ ਹੈ, ਉਹਦਾ ਨਾਂ ਛੋਟੇ ਸਾਹਿਬਜ਼ਾਦਿਆਂ ਦੀ ਯਾਦਗਾਰ ਵਿੱਚ ਰੱਖਿਆ ਗਿਆ ਹੈ। ਕਲਪਨਾ ਚਾਵਲਾ, ਜਿਸ ਨੇ ਦੇਸ਼ ਦਾ ਨਾਮ ਮਸ਼ਹੂਰ ਕੀਤਾ, ਉਸ ਦੇ ਨਾਂ ਤੇ ਵੀ ਰੱਖਿਆ ਗਿਆ। ਔਰ ਜੇ ਬਾਕੀ ਕਲਾਸਰੂਮਾਂ ਨੂੰ ਦੇਖਿਆ ਜਾਵੇ ਤਾਂ ਮੇਰਾ ਨਹੀਂ ਖਿਆਲ ਵੀ ਕਿਸੇ ਸਰਕਾਰੀ ਸਕੂਲ ਦੇ ਵਿੱਚ ਇਸ ਤਰ੍ਹਾਂ ਦੇ ਕਲਾਸਰੂਮ ਦੇਖਣ ਨੂੰ ਮਿਲਣ। ਕੰਪਿਊਟਰ ਰੂਮ ਦੇਖਿਆ ਗਿਆ, ਬਾਕੀ ਵੀ ਸਾਰੇ ਰੂਮ ਦੇਖੇ ਗਏ ਨੇ। ਔਰ ਜਿਹੜੀ ਕਿਚਨ ਦੇਖੀ ਗਈ ਹੈ, ਜਿੱਥੋਂ ਬੱਚਿਆਂ ਨੂੰ, ਜੇ ਆਪਾਂ ਸਰਕਾਰਾਂ ਵੱਲੋਂ ਮਿਡ ਡੇ ਮੀਲ ਦੀ ਵੀ ਗੱਲ ਕਰਦੇ, ਬੱਚਿਆਂ ਨੂੰ ਕਿੰਨਾ ਸਾਫ਼ ਸੁਥਰਾ ਭੋਜਨ ਵੀ ਇੱਥੇ ਦਿੱਤਾ ਜਾਂਦਾ ਹੈ। ਇੱਕ ਵਾਰੀ ਫੇਰ ਅਸੀਂ ਆਪਣੇ ਚੈਨਲ ਵੱਲੋਂ, Punjab 78 TV ਵੱਲੋਂ ਸ਼ਮਿੰਦਰ ਸਿੰਘ ਗਰਚਾ ਜੀ ਨੂੰ ਇਸ ਗੱਲ ਦੀ ਵਧਾਈ ਦਿੰਦੇ ਹਾਂ ਔਰ ਨਾਲ ਜਿਸ ਤਰ੍ਹਾਂ ਕਿ ਪਤਾ ਲੱਗਾ ਹੈ ਕਿ ਇਹਨਾਂ ਦੇ ਬੱਚਿਆਂ ਦਾ ਅੱਜ ਜਨਮ ਦਿਹਾੜਾ ਵੀ ਹੈ, ਜਨਮ ਦਿਹਾੜੇ ਦੀ ਵਧਾਈ ਦਿੰਦੇ ਹਾਂ। ਮੈਂ ਮਨਜਿੰਦਰ ਸਿੰਘ ਆਪਣੇ ਸਾਥੀ ਅਮਿਤ ਦੇ ਨਾਲ, ਤੁਸੀਂ ਦੇਖਦੇ ਰਹੋ Punjab 78 TV.